ਖਾਟੂ ਸ਼ਾਮ ਮਹਾਰਾਜ ਦਾ ਮੰਦਿਰ ਦੀ ਜਿਹੜੀ ਭੂਮੀ ਪੂਜਨ ਹੋਇਆ, ਉਸ ਤੋਂ ਬਾਅਦ ਨੀਂਹ ਪੱਥਰ ਰੱਖਿਆ ਗਿਆ ਔਰ ਤਕਰੀਬਨ ਲਗਭਗ 2000 ਗਜ਼ ਦੇ ਆਸ-ਪਾਸ ਜਿਹੜੀ ਜਗ੍ਹਾ ਹੈ ਜੀ, ਸਾਰੀ ਜਗ੍ਹਾ ਮਹਾਰਾਜ ਦੀ ਹੈ, ਜਿੰਨੀ ਮਰਜ਼ੀ ਜਗ੍ਹਾ ਸਾਰੀ ਇਹਨਾਂ ਦੀ ਹੈ, ਸਾਰੀ ਧਰਤੀ ਇਹਨਾਂ ਦੀ ਹੈ। ਤੇ ਨੀਂਹ ਪੱਥਰ ਰੱਖਿਆ ਗਿਆ, ਬਹੁਤ ਸੰਗਤ ਪਹੁੰਚੀ ਹੈ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਨਾਭਾ ਦੀ ਸਮੂਹ ਸੰਗਤ ਨੂੰ।
ਨਾਭੇ ਨੂੰ ਬਹੁਤ ਵੱਡੀ ਦਾਤ ਮਿਲਣ ਲੱਗੀ ਹੈ, ਕਿਉਂਕਿ ਨਾਭੇ ਦੇ ਪਹਿਲਾਂ ਵੀ ਬਹੁਤ ਆਸ਼ੀਰਵਾਦ ਹੈ ਪ੍ਰਮਾਤਮਾ ਦਾ, ਤੇ ਇਦਾਂ ਦੇ ਜਿਹੜੇ ਭੂਮੀ ਪੂਜਨ ਹੋ ਰਹੇ ਨੇ ਉਹ ਨਾਭੇ ਦੇ ਲੋਕਾਂ ਲਈ ਭਲਾਈ ਦੇ ਵੱਲ ਇਸ਼ਾਰਾ ਕਰ ਰਹੇ ਨੇ ਜੀ।
ਕਿ ਜਦੋਂ ਭਗਵਾਨ ਨੇ ਆਪਣੀ ਜਗ੍ਹਾ ਕਿਤੇ ਬਣਾਉਣੀ ਹੋਵੇ ਤਾਂ ਉਹ ਆਪਣੇ ਆਪ ਇਹ ਜਗ੍ਹਾ ਲੱਭ ਲੈਂਦੇ ਨੇ।
ਬਹੁਤ ਹੀ ਭਾਗਾਂ ਵਾਲਾ ਦਿਨ ਆ ਨਾਭਾ ਸ਼ਹਿਰ ਲਈ, ਨਾਭਾ ਵਿਧਾਨ ਸਭਾ ਲਈ, ਨਾਭਾ ਰਿਆਸਤ ਲਈ। ਖਾਟੂ ਸ਼ਾਮ ਮਹਾਰਾਜ ਦਾ ਮੰਦਿਰ ਦੀ ਜਿਹੜੀ ਭੂਮੀ ਪੂਜਨ ਹੋਇਆ, ਉਸ ਤੋਂ ਬਾਅਦ ਨੀਂਹ ਪੱਥਰ ਰੱਖਿਆ ਗਿਆ ਔਰ ਤਕਰੀਬਨ ਲਗਭਗ 2000 ਗਜ਼ ਦੇ ਆਸ-ਪਾਸ ਜਿਹੜੀ ਜਗ੍ਹਾ ਹੈ ਜੀ, ਸਾਰੀ ਜਗ੍ਹਾ ਮਹਾਰਾਜ ਦੀ ਹੈ, ਜਿੰਨੀ ਮਰਜ਼ੀ ਜਗ੍ਹਾ ਸਾਰੀ ਇਹਨਾਂ ਦੀ ਹੈ, ਸਾਰੀ ਧਰਤੀ ਇਹਨਾਂ ਦੀ ਹੈ। ਤੇ ਨੀਂਹ ਪੱਥਰ ਰੱਖਿਆ ਗਿਆ, ਬਹੁਤ ਸੰਗਤ ਪਹੁੰਚੀ ਹੈ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਨਾਭਾ ਦੀ ਸਮੂਹ ਸੰਗਤ ਨੂੰ, ਖਾਟੂ ਸ਼ਾਮ ਮਹਾਰਾਜ ਦੀ ਜਿੰਨੀ ਸੰਗਤ ਹੈ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਮੰਦਿਰ ਬਣਨ ਜਾ ਰਿਹਾ ਔਰ ਜਿੰਨੇ ਸ਼ਾਮ ਜੀ ਦੇ ਭਗਤ ਨੇ ਉਹ ਸਾਰੇ ਹੁਣ ਹੋਰ ਭਗਤੀ ਦੇ ਰੰਗ ਵਿੱਚ ਰੰਗੇ ਜਾਣਗੇ। ਜਿਹੜੇ ਖਾਟੂ ਸ਼ਾਮ ਜੀ ਜਾਂਦੇ ਨੇ ਹੁਣ ਇੱਥੇ ਵੀ ਸੇਵਾ ਕਰੋ। ਔਰ ਮੈਂ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਈਆ ਮੰਦਿਰ ਵਾਸਤੇ ਜਿਹੜਾ ਜੀ ਉਹ ਆਪਣੇ ਵੱਲੋਂ ਦਾਨ ਪਾ ਰਿਹਾ ਜੀ। ਸੱਚੇ ਪਾਤਸ਼ਾਹ ਕਿਰਪਾ ਕਰੇ, ਹੋਰ ਸੋਝੀ ਬਖਸ਼ੇ, ਹੋਰ ਕਿਰਪਾ ਕਰੇ ਸੱਚੇ ਪਾਤਸ਼ਾਹ, ਹੋਰ ਵੀ ਸੇਵਾ ਕਰਾਂਗੇ ਜੀ। ਸੋ ਬਹੁਤ ਬਹੁਤ ਮੁਬਾਰਕਾਂ ਸਮੂਹ ਸੰਗਤ ਨੂੰ
ਐਗਜ਼ਿਟ ਪੋਲ ਨੂੰ ਕਿਵੇਂ ਵੇਖਦੇ ਹੋ ਜੀ?
ਜੀ। ਸਰ,
ਐਗਜ਼ਿਟ ਪੋਲ ਜਿਹੜੇ ਆ ਰਹੇ ਨੇ, ਕਿਸ ਤਰ੍ਹਾਂ ਵਾਚ ਕਰਦੇ ਹੋ?
ਐਗਜ਼ਿਟ ਪੋਲ ਤਾਂ ਮੇਰੇ ਹਿਸਾਬ ਨਾਲ ਤਾਂ ਫੇਕ ਹੀ ਹੈ ਜੀ ਕੰਮ ਸਾਰਾ। ਇੱਕ ਮਾਹੌਲ ਬਣਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ, ਐਗਜ਼ੈਕਟਲੀ ਕਹਾਣੀ ਹੋਰ ਹੈ ਜੀ, ਦੱਸਿਆ ਕੁਝ ਹੋਰ ਜਾ ਰਿਹਾ ਜੀ। ਲੋਕਾਂ ਦੇ ਵਿੱਚ ਇੱਕ ਅਜੀਬ ਜੀ ਕਿਸਮ ਦੀ ਨਾ ਇੱਕ ਅੰਦਰ ਸ਼ਸ਼ੋਪੰਜ ਹੀ ਹੈ ਜੀ ਕਿ ਅਸੀਂ ਵੋਟ ਪਾਈ ਹੈ, ਪਤਾ ਨਹੀਂ ਗਈ ਕਿ ਨਹੀਂ ਗਈ। ਤੇ ਹੋ ਸਕਦਾ ਦੇਸ਼ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਮਤਲਬ ਕਿਤੇ ਨਾ ਕਿਤੇ ਵਿਰੋਧ ਹੈ।
ਤੁਸੀਂ EVM ਤੇ ਸ਼ੱਕ ਕਰਦੇ ਹੋ ਮਤਲਬ ਸਿੱਧਾ?
100% EVM ਜਿਹੜੀ ਹੈ 100% ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਸੰਭਾਵਨਾ ਕਿ ਕੁਝ ਨਾ ਕੋਈ ਗੜਬੜ ਹੋ ਸਕਦੀ ਹੈ ਜੀ।
ਇੰਡੀਆ ਗੱਠਜੋੜ ਵੀ ਇਹ ਸ਼ੰਕਾ ਜਤਾ ਰਿਹਾ ਕਿ EVM ਤੇ VVPAT ਦੇ ਮਿਲਾਨ ਕੀਤਾ ਜਾਵੇ, ਕਿਸ ਤਰ੍ਹਾਂ ਦੇ?
ਦੇਖੋ, ਜੇ ਤਾਂ VVPAT ਨਾਲ ਮਿਲਾਨ ਹੁੰਦਾ ਜੀ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਜੀ, ਜੇ VVPAT ਨਾਲ ਮਿਲਾਨ ਨਹੀਂ ਹੁੰਦਾ ਜੀ ਤਾਂ ਫਿਰ ਕਿਤੇ ਨਾ ਕਿਤੇ ਗੜਬੜ ਹੈ ਜੀ।
ਬਹੁਤ ਵੱਡਾ ਦਿਨ ਹੈ ਜੀ ਅੱਜ ਨਾਭੇ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦੀ ਜਿਹੜਾ ਭੂਮੀ ਪੂਜਨ ਸੀਗਾ, ਨਾਭੇ ਨੂੰ ਬਹੁਤ ਵੱਡੀ ਦਾਤ ਮਿਲਣ ਲੱਗੀ ਹੈ, ਕਿਉਂਕਿ ਨਾਭੇ ਦੇ ਪਹਿਲਾਂ ਵੀ ਬਹੁਤ ਆਸ਼ੀਰਵਾਦ ਹੈ ਪ੍ਰਮਾਤਮਾ ਦਾ, ਤੇ ਇਦਾਂ ਦੇ ਜਿਹੜੇ ਭੂਮੀ ਪੂਜਨ ਹੋ ਰਹੇ ਨੇ ਉਹ ਨਾਭੇ ਦੇ ਲੋਕਾਂ ਲਈ ਭਲਾਈ ਦੇ ਵੱਲ ਇਸ਼ਾਰਾ ਕਰ ਰਹੇ ਨੇ ਜੀ।
ਨਾਭਾ ਨੂੰ ਮਿਨੀ ਕਾਸ਼ੀ ਵੀ ਜਾਣਿਆ ਜਾਂਦਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇੱਥੇ ਇੰਨੇ ਤੀਰਥ ਸਥਾਨ ਨੇ, ਇੰਨੀਆਂ ਇੱਥੇ ਪ੍ਰਮਾਤਮਾ ਦੀ ਇੰਨੀ ਕੁ ਕਿਰਪਾ ਆ, ਕਦੇ ਵੀ ਕੋਈ ਕਰੋਪੀ ਹੁੰਦੀ ਹੈ ਇੱਥੇ ਪਰ ਉਹ ਨਾਭੇ ਦਾ ਇੱਕ ਕੱਖ ਵੀ ਨਹੀਂ ਵਿਗਾੜ ਸਕਦੀ। ਪਿੱਛੇ ਜੇ ਕਰੋਨਾ ਆਇਆ, ਹੜ੍ਹ ਆਇਆ, ਨਾਭੇ ਦੇ ਕਿਸੇ ਵੀ ਕਿਸੇ ਦਾ ਬਾਲ ਨਹੀਂ ਬਾਂਗਾ ਹੋਇਆ, ਤੇ ਇਸੇ ਕਾਰਨ ਨਾਭੇ ਨੂੰ ਮਿੰਨੀ ਕਾਸ਼ੀ ਕਿਹਾ ਜਾਂਦਾ ਆ। ਤੇ ਮਿੰਨੀ ਕਾਸ਼ੀ ਦੀ ਇੱਕ ਛੋਟੀ ਜਿਹੀ ਝਲਕ ਹੈ ਜਿਹੜਾ ਅੱਜ ਬਾਬਾ ਖਾਟੂ ਸ਼ਾਮ ਜੀ ਦੀ ਜਿਹੜੀ ਨੀਂਹ ਪੱਥਰ ਰੱਖਿਆ ਗਿਆ ਜੀ।
ਖਾਟੂ ਸ਼ਾਮ ਜੀ ਦਾ ਅੱਜ ਮੰਦਿਰ ਦਾ ਨਿਰਮਾਣ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ। ਸ਼ਹਿਰ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ। ਇਹ ਮੁੰਡੇ ਵਿਕਾਸ ਐਂਡ ਟੀਮ ਜਿਹੜੀ ਹੈ ਬੜੀ ਦੇਰ ਤੋਂ ਜਗ੍ਹਾ ਲੱਭਦੇ ਸੀ।
ਇਹਨਾਂ ਨੂੰ ਅਚਾਨਕ ਹੀ ਜਦੋਂ ਭਗਵਾਨ ਨੇ ਆਪਣੀ ਜਗ੍ਹਾ ਕਿਤੇ ਬਣਾਉਣੀ ਹੋਵੇ ਤਾਂ ਉਹ ਆਪਣੇ ਆਪ ਇਹ ਜਗ੍ਹਾ ਲੱਭ ਲੈਂਦੇ ਨੇ। ਸਾਨੂੰ ਕੱਲ੍ਹ ਸੁਨੇਹਾ ਆਇਆ ਵੀ ਇੱਥੇ ਆਪਣੇ ਮੰਦਿਰ ਦੀ ਸਥਾਪਨਾ ਦੀ ਨੀਂਹ ਰੱਖਣੀ ਹੈ, ਤੁਸੀਂ ਪਹੁੰਚੋ। ਸੋ ਅਸੀਂ ਅੱਜ ਪਹੁੰਚ ਗਏ, ਬੜੇ ਗਦਗਦ ਹੋਏ ਹਾਂ ਔਰ ਅਸੀਂ ਆਸ ਕਰਦੇ ਹਾਂ ਕਿ ਬੜੀ ਜਲਦੀ ਇਹ ਖਾਟੂ ਸ਼ਾਮ ਜੀ ਦਾ ਮੰਦਿਰ ਜਾਂ ਨਿਵਾਸ ਸਥਾਨ ਪੂਰਨ ਹੋਊਗਾ। ਇਹਦੇ ਵਿੱਚ ਅਸੀਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਵੱਧ ਤੋਂ ਵੱਧ ਯੋਗਦਾਨ।
ਸਾਰੇ ਨਾਭੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਸ਼੍ਰੀ ਖਾਟੂ ਸ਼ਾਮ ਜੀ ਦਾ ਪਾਵਨ ਮੰਦਿਰ ਨਾਭੇ ਦੇ ਵਿੱਚ ਬਣਨ ਜਾ ਰਿਹਾ ਹੈ। ਸਾਰੇ ਨਾਭਿਆਂ ਦੀ ਵਾਸੀਆਂ ਦੀ ਇਹ ਬਹੁਤ ਦੇਰ ਤੋਂ ਉਮੀਦ ਸੀਗੀ ਕਿ ਨਾਭੇ ਦੇ ਵਿੱਚ ਖਾਟੂ ਸ਼ਾਮ ਜੀ ਦਾ ਭਵਯ ਮੰਦਿਰ ਬਣੂਗਾ। ਉਹ ਅੱਜ ਸ਼੍ਰੀ ਖਾਟੂ ਸ਼ਾਮ ਜੀ ਦੀ ਕਿਰਪਾ ਦੇ ਨਾਲ, ਸ਼੍ਰੀ ਸਾਲਾਸਰ ਧਾਮ ਦੀ ਕਿਰਪਾ ਦੇ ਨਾਲ, ਸ਼੍ਰੀ ਬਾਂਕੇ ਬਿਹਾਰੀ ਜੀ ਦੀ ਕਿਰਪਾ ਦੇ ਨਾਲ ਅੱਜ ਨਾਭੇ ਵਾਸੀਆਂ ਦੀ ਸਾਰਿਆਂ ਦੀ ਉਮੀਦ ਪੂਰੀ ਹੋਈ ਹੈ ਤੇ ਸ਼੍ਰੀ ਖਾਟੂ ਸ਼ਾਮ ਜੀ ਦਾ ਭਵਯ ਮੰਦਿਰ ਇਸ ਪਵਿੱਤਰ ਜਗ੍ਹਾ ਤੇ ਬਣਨ ਜਾ ਰਿਹਾ ਹੈ। ਇਸ ਦੇ ਵਿੱਚ ਨਾਭਾ ਵਾਸੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਕਿੰਨੇ ਟਾਈਮ 'ਚ ਬਣ ਕੇ, ਕਿੰਨੀ ਲਾਗਤ ਨਾਲ ਤਿਆਰ?
ਸਾਨੂੰ ਉਮੀਦ ਹੈ ਕਿ ਅਸੀਂ 2 ਸਾਲ ਦੇ ਵਿੱਚ ਨਾਭਾ ਨਿਵਾਸੀਆਂ ਦੇ ਲਈ ਇਹ ਮੰਦਿਰ ਬਿਲਕੁਲ ਤਿਆਰ ਕਰ ਦਾਂਗੇ, ਜਿਹਦੇ ਵਿੱਚ ਲਾਗਤ ਬਾਕੀ ਨਾਭਾ ਨਿਵਾਸੀਆਂ ਦੇ ਸਹਿਯੋਗ ਨਾਲ ਹੋਣਾ ਸਾਰਾ ਕੁਝ। 2-3 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜੀ।
MLA ਸਾਹਿਬ ਨੇ ਆਪਣੀ ਤਨਖਾਹ 'ਚੋਂ 1 ਲੱਖ ਰੁਪਏ ਦਿੱਤਾ, ਕਿਸ ਤਰ੍ਹਾਂ ਦੇ?
MLA ਸਾਹਿਬ ਹਮੇਸ਼ਾ ਹੀ ਸਾਡਾ ਸਾਥ ਦਿੰਦੇ ਨੇ ਤੇ ਅੱਜ ਵੀ ਸਾਨੂੰ ਆਸ਼ੀਰਵਾਦ ਦੇ ਕੇ ਗਏ ਆ ਤੇ ਅਸੀਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ MLA ਸਾਹਿਬ ਦਾ ਆਸ਼ੀਰਵਾਦ ਸਾਡੇ ਨਾਲ ਬਣਿਆ ਰਹੂਗਾ।